ਕਿ ਮੈਨੂੰ ਦੱਸੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੇ ਨਾਨਕੇ ਕਿਹੜੇ ਪਿੰਡ ਆ? ਤੇ ਕਿਸੇ ਪਿੰਡ 'ਚ ਬਾਬਾ ਜੀ ਦੋ ਨੇ ਹੱਥ ਖੜੇ ਕੀਤੇ, ਕਿਸੇ ਨੇ ਤਿੰਨਾਂ ਨੇ, ਤੇ ਇੱਕ ਜਗ੍ਹਾ ਨਾ ਪੰਜ ਛੇ ਹੱਥ ਖੜੇ ਹੋ ਗਏ ਤੇ ਇੱਕ ਭੈਣਾਂ ਨੇ ਹੱਥ ਖੜੇ ਕੀਤੇ। ਮੈਂ ਪੁੱਛ ਲਿਆ, ਮੈਂ ਕਿਹਾ ਭੈਣੇ ਦੱਸੀ ਖਾਂ ਬਈ ਕਿਹੜੇ ਪਿੰਡ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੇ ਨਾਨਕੇ? ਤੇ ਉਹ ਭੈਣ ਫਕਰ ਨਾਲ ਉੱਠ ਕੇ ਕਹਿੰਦੀ ਜੀ ਗੁਰੂ ਕੇ ਲਾਹੌਰ। ਉਹ ਮੈਂ ਕਿਹਾ ਮੇਰੀਏ ਭੈਣੇ, ਗੁਰੂ ਕੇ ਲਾਹੌਰ ਖਾਲਸੇ ਦੇ ਨਾਨਕੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੇ ਸਹੁਰੇ ਨੇ, ਉੱਥੇ ਉਹਦੇ ਨਾਨਕੇ ਨਹੀਂ। ਫਿਰ ਮੈਂ ਸਮਝਾਉਣਾ ਕੀਤਾ, ਅੱਜ ਮੇਰੀਆਂ ਗੱਲਾਂ ਪੱਲੇ ਤੇ ਬੰਨ ਲਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਨਕੇ ਕਿਹੜੇ ਪਿੰਡ ਨੇ। ਮੈਂ ਇੱਥੋਂ ਹੀ ਬਾਤ ਆਰੰਭ ਕਰ ਦਿੱਤੀ। ਤੁਸੀਂ ਕਦੇ ਜਾਣਾ ਹੋਇਆ ਅੰਮ੍ਰਿਤਸਰ ਸਾਹਿਬ ਨੂੰ ਤੇ ਜਲੰਧਰੋਂ ਪੀਏਪੀ ਚੌਂਕ ਆਉਂਦਾ, ਉਹ ਜਲੰਧਰੋਂ ਪੀਏਪੀ ਚੌਂਕ ਤੋਂ ਗੱਡੀ ਵਿੱਚ ਬਹਿ ਕੇ ਮਿਣ ਕੇ ਵੇਖ ਲਿਓ, ਲਗਭਗ ਸੋਲਾਂ ਸਤਾਰਾਂ ਕਿਲੋਮੀਟਰ ਇੱਕ ਸ਼ਹਿਰ ਆਉਂਦਾ ਕਰਤਾਰਪੁਰ। ਉਹ ਕਰਤਾਰਪੁਰ ਦੇ ਰਹਿਣ ਵਾਲਾ ਭਾਈ ਲਾਲ ਚੰਦ, ਭਾਈ ਲਾਲ ਚੰਦ ਦਾ ਵਿਆਹ ਹੋਇਆ ਹਰਿਆਣੇ ਸਟੇਟ ਦੇ ਵਿੱਚ ਇੱਕ ਪਿੰਡ ਪੈਂਦਾ ਲਖਨੌਰ, ਅੱਜ ਕੱਲ ਉਹਨੂੰ ਲਖਨੌਰ ਸਾਹਿਬ ਕਹਿੰਦੇ ਨੇ। ਲਖਨੌਰ ਦੀ ਧਰਤੀ ਤੇ ਬਿਸ਼ਨ ਕੌਰ ਦੇ ਨਾਲ ਲਾਲ ਚੰਦ ਦਾ ਹੋਇਆ ਵਿਆਹ ਤੇ ਬਿਸ਼ਨ ਕੌਰ ਦੀ ਕੁੱਖੋਂ ਦੋ ਪੁੱਤ, ਬਾਬਾ ਕਿਰਪਾਲ ਚੰਦ, ਬਾਬਾ ਮਿਹਰ ਚੰਦ ਤੇ ਤੀਜੀ ਧੀ ਜਿਹਦਾ ਨਾਂ ਇਤਿਹਾਸ ਵਿੱਚ ਆਇਆ ਗੁਜਰੀ। ਮਾਤਾ ਗੁਜਰੀ ਜੀ ਦੇ ਪਿਤਾ ਦਾ ਨਾਂ ਹੈ ਲਾਲ ਚੰਦ, ਮਾਤਾ ਦਾ ਨਾਂ ਹੈ ਬਿਸ਼ਨ ਕੌਰ। ਉਹਨਾਂ ਦਾ ਨਾਨਕਾ ਪਿੰਡ ਹੈ ਲਖਨੌਰ ਤੇ ਉਹਨਾਂ ਦਾ ਪੇਕਾ ਪਿੰਡ ਹੈ ਕਰਤਾਰਪੁਰ। ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦਾ ਨਾਨਕਾ ਪਿੰਡ ਹੋ ਗਿਆ ਕਰਤਾਰਪੁਰ। ਪਰ ਆਪਾਂ ਅੰਮ੍ਰਿਤਸਰ ਏਅਰਪੋਰਟ ਤੱਕ ਜਾਂਦੇ ਆ ਤੇ ਆਉਨੇ ਆ, ਮੈਂ ਆਂਹਦਾ ਹੁੰਨਾ ਕਿ ਇੱਕ ਸੌ ਵੀਹ ਤੋਂ ਥੱਲੇ ਸਾਡੀ ਗੱਡੀ ਨਹੀਂ ਚੱਲਦੀ। ਹਾਈਵੇ ਦੇ ਉੱਤੇ ਇੱਕ ਸੌ ਵੀਹ ਤੋਂ ਗੱਡੀ ਸਾਡੀ ਸਪੀਡ ਤੋਂ ਘੱਟ ਨਹੀਂ ਚੱਲਦੀ। ਪਰ ਉਹ ਮੇਰੇ ਪਿਆਰੇ ਸਿੱਖੋ, ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਕਰਤਾਰਪੁਰ ਸ਼ਹਿਰ ਦੇ ਵਿੱਚ ਦੀ ਲੰਘਣ ਲੱਗੇ ਆ, ਕਦੇ ਸਿੱਖ ਨੇ ਇਹ ਗੱਲ ਨਹੀਂ ਸੋਚੀ ਕਿ ਮੈਂ ਇੱਕ ਮਿੰਟ ਗੱਡੀ ਰੋਕਾਂ ਤੇ ਇੱਥੋਂ ਦੀ ਮਿੱਟੀ ਚੁੱਕ ਕੇ ਆਪਣੇ ਮੱਥੇ ਨਾਲ ਲਾਵਾਂ, ਕਿਉਂਕਿ ਇਸ ਮਿੱਟੀ ਨੇ ਸਾਨੂੰ ਉਹ ਮਾਂ ਪੈਦਾ ਕਰਕੇ ਦਿੱਤੀ ਆ ਜਿਹਨੇ ਆਪਣੇ ਪਰਿਵਾਰ ਦਾ ਇੰਨਾ ਲਹੂ ਡੋਲਿਆ ਆ, ਦੁਨੀਆ ਦੀ ਕੋਈ ਮਾਂ ਓਨਾ ਪਾਣੀ ਨਹੀਂ ਪਿਲਾ ਸਕਦੀ। ਕਿ ਮੈਨੂੰ ਦੱਸੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੇ ਨਾਨਕੇ ਕਿਹੜੇ ਪਿੰਡ ਆ? ਤੇ ਕਿਸੇ ਪਿੰਡ 'ਚ ਬਾਬਾ ਜੀ ਦੋ ਨੇ ਹੱਥ ਖੜੇ ਕੀਤੇ, ਕਿਸੇ ਨੇ ਤਿੰਨਾਂ ਨੇ, ਤੇ ਇੱਕ ਜਗ੍ਹਾ ਨਾ ਪੰਜ ਛੇ ਹੱਥ ਖੜੇ ਹੋ ਗਏ ਤੇ ਇੱਕ ਭੈਣਾਂ ਨੇ ਹੱਥ ਖੜੇ ਕੀਤੇ। ਮੈਂ ਪੁੱਛ ਲਿਆ, ਮੈਂ ਕਿਹਾ ਭੈਣੇ ਦੱਸੀ ਖਾਂ ਬਈ ਕਿਹੜੇ ਪਿੰਡ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੇ ਨਾਨਕੇ? ਤੇ ਉਹ ਭੈਣ ਫਕਰ ਨਾਲ ਉੱਠ ਕੇ ਕਹਿੰਦੀ ਜੀ ਗੁਰੂ ਕੇ ਲਾਹੌਰ। ਉਹ ਮੈਂ ਕਿਹਾ ਮੇਰੀਏ ਭੈਣੇ, ਗੁਰੂ ਕੇ ਲਾਹੌਰ ਖਾਲਸੇ ਦੇ ਨਾਨਕੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੇ ਸਹੁਰੇ ਨੇ, ਉੱਥੇ ਉਹਦੇ ਨਾਨਕੇ ਨਹੀਂ। ਫਿਰ ਮੈਂ ਸਮਝਾਉਣਾ ਕੀਤਾ, ਅੱਜ ਮੇਰੀਆਂ ਗੱਲਾਂ ਪੱਲੇ ਤੇ ਬੰਨ ਲਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਨਕੇ ਕਿਹੜੇ ਪਿੰਡ ਨੇ। ਮੈਂ ਇੱਥੋਂ ਹੀ ਬਾਤ ਆਰੰਭ ਕਰ ਦਿੱਤੀ। ਤੁਸੀਂ ਕਦੇ ਜਾਣਾ ਹੋਇਆ ਅੰਮ੍ਰਿਤਸਰ ਸਾਹਿਬ ਨੂੰ ਤੇ ਜਲੰਧਰੋਂ ਪੀਏਪੀ ਚੌਂਕ ਆਉਂਦਾ, ਉਹ ਜਲੰਧਰੋਂ ਪੀਏਪੀ ਚੌਂਕ ਤੋਂ ਗੱਡੀ ਵਿੱਚ ਬਹਿ ਕੇ ਮਿਣ ਕੇ ਵੇਖ ਲਿਓ, ਲਗਭਗ ਸੋਲਾਂ ਸਤਾਰਾਂ ਕਿਲੋਮੀਟਰ ਇੱਕ ਸ਼ਹਿਰ ਆਉਂਦਾ ਕਰਤਾਰਪੁਰ।
ਉਹ ਕਰਤਾਰਪੁਰ ਦੇ ਰਹਿਣ ਵਾਲਾ ਭਾਈ ਲਾਲ ਚੰਦ, ਭਾਈ ਲਾਲ ਚੰਦ ਦਾ ਵਿਆਹ ਹੋਇਆ ਹਰਿਆਣੇ ਸਟੇਟ ਦੇ ਵਿੱਚ ਇੱਕ ਪਿੰਡ ਪੈਂਦਾ ਲਖਨੌਰ, ਅੱਜ ਕੱਲ ਉਹਨੂੰ ਲਖਨੌਰ ਸਾਹਿਬ ਕਹਿੰਦੇ ਨੇ। ਲਖਨੌਰ ਦੀ ਧਰਤੀ ਤੇ ਬਿਸ਼ਨ ਕੌਰ ਦੇ ਨਾਲ ਲਾਲ ਚੰਦ ਦਾ ਹੋਇਆ ਵਿਆਹ ਤੇ ਬਿਸ਼ਨ ਕੌਰ ਦੀ ਕੁੱਖੋਂ ਦੋ ਪੁੱਤ, ਬਾਬਾ ਕਿਰਪਾਲ ਚੰਦ, ਬਾਬਾ ਮਿਹਰ ਚੰਦ ਤੇ ਤੀਜੀ ਧੀ ਜਿਹਦਾ ਨਾਂ ਇਤਿਹਾਸ ਵਿੱਚ ਆਇਆ ਗੁਜਰੀ। ਮਾਤਾ ਗੁਜਰੀ ਜੀ ਦੇ ਪਿਤਾ ਦਾ ਨਾਂ ਹੈ ਲਾਲ ਚੰਦ, ਮਾਤਾ ਦਾ ਨਾਂ ਹੈ ਬਿਸ਼ਨ ਕੌਰ। ਉਹਨਾਂ ਦਾ ਨਾਨਕਾ ਪਿੰਡ ਹੈ ਲਖਨੌਰ ਤੇ ਉਹਨਾਂ ਦਾ ਪੇਕਾ ਪਿੰਡ ਹੈ ਕਰਤਾਰਪੁਰ। ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦਾ ਨਾਨਕਾ ਪਿੰਡ ਹੋ ਗਿਆ ਕਰਤਾਰਪੁਰ। ਪਰ ਆਪਾਂ ਅੰਮ੍ਰਿਤਸਰ ਏਅਰਪੋਰਟ ਤੱਕ ਜਾਂਦੇ ਆ ਤੇ ਆਉਨੇ ਆ, ਮੈਂ ਆਂਹਦਾ ਹੁੰਨਾ ਕਿ ਇੱਕ ਸੌ ਵੀਹ ਤੋਂ ਥੱਲੇ ਸਾਡੀ ਗੱਡੀ ਨਹੀਂ ਚੱਲਦੀ। ਹਾਈਵੇ ਦੇ ਉੱਤੇ ਇੱਕ ਸੌ ਵੀਹ ਤੋਂ ਗੱਡੀ ਸਾਡੀ ਸਪੀਡ ਤੋਂ ਘੱਟ ਨਹੀਂ ਚੱਲਦੀ। ਪਰ ਉਹ ਮੇਰੇ ਪਿਆਰੇ ਸਿੱਖੋ, ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਕਰਤਾਰਪੁਰ ਸ਼ਹਿਰ ਦੇ ਵਿੱਚ ਦੀ ਲੰਘਣ ਲੱਗੇ ਆ, ਕਦੇ ਸਿੱਖ ਨੇ ਇਹ ਗੱਲ ਨਹੀਂ ਸੋਚੀ ਕਿ ਮੈਂ ਇੱਕ ਮਿੰਟ ਗੱਡੀ ਰੋਕਾਂ ਤੇ ਇੱਥੋਂ ਦੀ ਮਿੱਟੀ ਚੁੱਕ ਕੇ ਆਪਣੇ ਮੱਥੇ ਨਾਲ ਲਾਵਾਂ, ਕਿਉਂਕਿ ਇਸ ਮਿੱਟੀ ਨੇ ਸਾਨੂੰ ਉਹ ਮਾਂ ਪੈਦਾ ਕਰਕੇ ਦਿੱਤੀ ਆ ਜਿਹਨੇ ਆਪਣੇ ਪਰਿਵਾਰ ਦਾ ਇੰਨਾ ਲਹੂ ਡੋਲਿਆ ਆ, ਦੁਨੀਆ ਦੀ ਕੋਈ ਮਾਂ ਓਨਾ ਪਾਣੀ ਨਹੀਂ ਪਿਲਾ ਸਕਦੀ।